ਭਾਈ ਆ ਜਾਓ ਅਜਨਾਲਾ ਰੋਡ, ਆ ਜਾਓ ਚੈਂਪੀਅਨ ਛੱਤ ਗੁਰਵਿੰਦਰ ਭਾਈ ਦੀ, ਠੀਕ ਆ, ਵੱਡੇ ਉਸਤਾਦ ਜੀ ਨਾਲ ਦੀ। ਆਪਾਂ ਚੱਲੇ ਕਬੂਤਰ ਲੈਣ। ਹਾਂਜੀ, ਲਓ ਭਾਈ, ਵੇਖ ਲਓ ਵਾਟਰ ਏਰੀਆ, ਠੀਕ ਆ ਜਨਾਬ। ਆ ਜਾਓ ਡਰੇਨ, ਇਹਦੇ ਉੱਤੇ ਉੱਤੇ ਜਾਣ ਡੇ ਜੋ। ਜਿਹੜੇ ਮੇਰੇ ਭਰਾ ਕਹਿੰਦੇ ਆ ਪਾਰ ਦੇ ਕਬੂਤਰ ਚਾਹੀਦੇ ਆ, ਠੀਕ ਆ, ਉਹ ਰੰਗਾਂ ਰੁੰਗਾਂ ਮੋਹਰਾਂ ਵਾਲਿਆਂ ਮਗਰ ਨਾ ਭੱਜਿਆ ਕਰੋ, ਠੀਕ ਆ, ਕਿਉਂਕਿ ਭਾਈ ਮੋਹਰਾਂ ਵਾਲਿਆਂ ਦੇ ਤੇ ਯਕੀਨ ਜਿਹਾ ਹੀ ਨਹੀਂ ਜੋ ਰਹਿ ਗਿਆ, ਸੱਚ ਪੁੱਛੋ ਤੇ। ਇਹ ਸਾਲੇ ਮੋਹਰਾਂ ਵੀ ਆਪ ਲਾਉਂਦੇ ਆ ਤੇ ਪਾਪ ਦਾ ਭਾਗੀਦਾਰ ਵੀ ਵਿੱਚ ਨਾਲ ਸਾਨੂੰ ਵੀ ਬਣਾਉਂਦੇ ਆ। ਠੀਕ ਹੈ ਜੀ। ਬਾਕੀ ਜਿਹੜੇ ਪਰਿੰਦੇ ਲਵਾਂਗੇ, ਉਹਨਾਂ ਵੀਰਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਪਹੁੰਚਣ ਹੀ ਵਾਲੇ ਆ ਆਪਾਂ ਬਸ। ਠੀਕ ਹੈ ਜੀ, ਆ ਵੇਖ ਲਓ, ਸਾਰਾ ਬਿਆਬਾਨ ਹੀ ਜਾ। ਠੀਕ ਹੈ ਜੀ। ਬਾਕੀ ਵੀਰ ਦੀ ਛੱਤ ਤੇ ਜਾ ਕੇ ਕੰਟੀਨਿਊ ਕਰਦੇ ਆ। ਲਓ ਜੀ, ਖੁੱਲ ਜਾ ਸਿਮ ਸਿਮ। ਆ ਵੇਖ ਲਓ। ਆਏ ਹਾ ਹਾ, ਮਹਾਰਾਜ ਤਰੱਕੀਆਂ ਬਖਸ਼ੇ ਇਹਨਾਂ ਨੂੰ। ਲਓ ਜੀ, ਕਿਸੇ ਟਾਈਮ ਦੇ ਉੱਤੇ ਆ ਵੀ ਕਬੂਤਰ ਇਹਨਾਂ ਨੇ ਵੇਚਣੇ ਲਾਇਆ ਸੀ, ਇਹਨੂੰ ਹੁਣ ਕੱਟ ਕੇ ਇੱਥੇ ਸੁੱਟਤਾ ਇਹਨਾਂ ਨੇ। ਠੀਕ ਹੈ, ਪੁਰਾਣੀਆਂ ਵੀਡੀਓ ਵੇਖਿਓ, ਤੁਹਾਨੂੰ ਪਤਾ ਲੱਗ ਜਾਏਗਾ ਉਹ 'ਚ ਕਬੂਤਰ ਇਹ ਹੋਊਗਾ, ਆ ਵੀ ਹੋਏਗਾ ਕੇਸਰੀ ਮੋਢਿਆਂ ਵਾਲੇ। ਠੀਕ ਹੈ ਜੀ, ਬਸ ਇਹ ਘੜੀ 'ਚ ਕੁਛ, ਪਲ 'ਚ ਕੁਛ, ਇਹਨਾਂ ਦੀਆਂ ਇਹੋ ਹੀ ਜਾਣਨ। ਠੀਕ ਹੈ, ਇੱਕ ਹੋਰ ਇਹਨਾਂ ਨੇ ਆ ਉੱਤੇ ਆ ਪਤਾ ਨਹੀਂ ਕਿੱਥੋਂ ਫੜੀ ਆ, ਕਿੱਥੋਂ ਫੜੀ ਜੋ ਇਹ? ਲਿਆਂਦੀ ਆ, ਬਹੁਤ ਚੰਗੀ ਜੋ ਕੋਈ। ਲਓ ਭਾਈ, ਆ ਮਾਦੀ ਇੱਕ ਵੇਖਿਓ, ਇਹ ਪਿਛਲੀ ਵੀਡੀਓ 'ਚ ਵੀ ਵੇਖੀ ਹੋਣੀ, ਬਿਜਲੀ ਆ ਕੇ ਸਾਲੀ ਮਾਦੀ ਕਾਹਦੀ ਆ। ਆ ਲਓ, ਭੱਜੀ ਫਿਰਨਾ ਇਹਨੇ, ਲੈ। ਠੀਕ ਹੈ ਜੀ, ਆਹ ਕਬੂਤਰ ਜੋ ਇਹਨਾਂ ਦੇ ਇੱਧਰ। ਆਹ ਵੇਖਿਓ ਭਾਈ, ਆਹ ਅੱਲਾ ਲੁੰਡੀ ਬੁੰਡੀ ਜੀ ਕੀਤੀ ਇਹਨਾਂ ਨੇ ਇੱਕ, ਐਵੇਂ ਕਿ ਐਵੇਂ ਨਹੀਂ ਗਈ ਜੋ। ਕਲੋਜ਼ ਕਰਦਾ, ਮੇਰੇ ਕੋਲ ਨਾ ਟਾਈਮ ਥੋੜਾ, ਨਹੀਂ ਤੇ ਮੈਂ ਤੁਹਾਨੂੰ ਸ਼ੌਂਕ ਕਰਾ ਹੀ ਦੇਣਾ। ਹਲੋ ਜੀ, ਟੈਡੀ ਮਾਦੀ ਹੈਗੀ ਜੋ ਭਾਈ।
ਹਾਂ ਭਾਜੀ, ਮਾਦੀਆਂ ਦੋ ਲਿਆਂਦੀਆਂ ਜਿਹੜੀਆਂ ਥੱਲੇ ਬੈਠੀਆਂ ਜੀ, ਗੋਲਡਨ ਤੇ ਉਹ ਪਰਲੇ ਬੰਨੇ ਕਬੂਤਰ ਦੇ ਮਗਰ।
ਆੜੀ। ਆੜੀ।
ਹਾਂ, ਆਹ ਵਿਚਕਾਰਲੀਆਂ ਦੋਵੇਂ।
ਆੜੀ ਇੱਕ ਆੜੀ ਤੇ ਕਾੜੀ। ਅੱਛਾ, ਲਓ ਜੀ, ਆਹ ਨਾਲ ਹੀ ਲਿਆਂਦੀਆਂ ਜੋ ਮਾਦੀਆਂ।
ਇੱਕ ਠੀਕ। ਇੱਕ ਉਹ ਤੇ ਰੰਗਾਂ।
ਇਹ ਸਭ ਜੋ, ਹਾਂਜੀ, ਵੀਰ ਕਹਿ ਰਹੇ ਨਾ ਕਬੂਤਰਾਂ ਦੇ ਰੇਟ ਕਿਉਂ ਘੱਟ ਹੋ ਗਏ ਆ। ਲਓ ਭਾਈ, ਵੇਖੋ ਕਬੂਤਰ, ਅਣਗਿਣਤ ਕਬੂਤਰ ਆ ਰਿਹਾ ਜੀ, ਅਣਗਿਣਤ। ਆ ਵੇਖ ਲਓ ਭਾਈ, ਸਾਰੇ ਜਾਲ ਖੁੱਡੇ ਭਰੇ ਪਏ। ਦੱਸੋ ਇੰਨੇ ਕਬੂਤਰ ਕਿੱਥੇ ਜਾਣਗੇ?
ਤੇ ਕਈ ਵੀਰ ਕਹਿੰਦੇ ਭਾਈ ਰੇਟ ਘਟ ਗਿਆ ਕਬੂਤਰਾਂ ਦਾ, ਵੇਖ ਲਓ। ਜੇ ਭਾਈ ਕਿਸੇ ਨੂੰ ਚਾਹੀਦੇ ਹੋਣ, 400 ਰੁਪਏ ਨਗ ਇਹ ਚੋਂ ਛਾਂਟ ਕੇ ਕੱਢ ਲਓ, ਹਨਾ। ਆਹ ਕਬੂਤਰਾਂ ਚੋਂ ਛਾਂਟ ਕੇ 400 ਰੁਪਏ ਨਗ ਕੱਢ ਲਓ ਭਾਈ ਆ ਕੇ। ਠੀਕ ਹੈ ਜੀ, ਸਿਰਫ ਆਹ ਥੱਲੜਿਆਂ ਦੇ ਵਿੱਚੋਂ। ਆਹ ਜਿਹੜੇ ਆ ਵਿਕੇ ਹੋਏ ਸਾਰੇ ਭਾਈ, ਇਹ ਲਾਟ ਵਿਕੇ ਹੋਏ ਸਾਰੇ। ਆਹ ਵੀ ਲਾਟ ਹੁਣ ਆਇਆ ਜੋ ਭਾਈ, ਠੀਕ ਆ। ਆਹ ਵੇਖ ਲਓ, ਕਬੂਤਰ ਹੀ ਕਬੂਤਰ। ਆਹ ਵੇਖ ਲਓ, ਲਓ। ਚਾਰ, ਪੰਜ, ਛੇ, ਸੱਤ, ਅੱਠ, ਨੌ। ਲਓ ਜੀ, 10 ਪੀਸ ਜੋ, ਠੀਕ ਹੈ ਜੀ। ਭਾਈ ਵਿੰਗਾਂ ਟਰਿੰਗਾਂ ਚੈੱਕ ਕਰ ਲਓ, ਆਇਓ ਚੰਗੀ ਤਰ੍ਹਾਂ ਗੌਰ ਕਰਕੇ, ਮੁੜ ਕੇ ਨਾ ਕਿਹੋ ਆਪਾਂ ਨੂੰ। ਹੁਣ ਦੀ ਗਰੰਟੀ ਹੈਗੀ ਜੋ, ਬਾਅਦ ਚ ਉਹਦੀ ਕੋਈ ਗਰੰਟੀ ਨਹੀਂ ਹੈਗੀ। ਆ ਭਾਈ ਲਾਟ ਆਇਆ ਜੋ ਹੁਣ, ਠੀਕ ਆ। 450 ਰੁਪਏ ਨਗ ਹੈਗੇ ਜੋ ਇਹ, ਲੈਣੇ ਹੋਣਗੇ ਤੇ ਦੱਸ ਦਿਓ। ਠੀਕ ਹੈ ਜੀ। ਆ ਵਿੱਚ ਜੋ ਕਬੂਤਰ ਭਾਈ ਵੇਖ ਲਓ, ਠੀਕ ਆ। ਆ ਜੀਰਾ ਕਬੂਤਰ ਵੀ ਵਿੱਚ ਜੋ, ਮਾਦੀ ਕੋਈ ਨਰ ਹੈਗਾ ਜੀਰਾ। ਆ ਜੀਰੇ ਦਾ ਸ਼ੌਂਕ ਕਰਾਈਆਂ। ਲਓ ਭਾਈ, ਕਿਸੇ ਨੇ ਜੀਰਾ ਪਰ ਬਣਾਉਣਾ ਨਾ ਤੇ ਆਹ ਬਣਾ ਲਿਓ, ਬਹੁਤ ਚੰਗੀ ਮਾਦੀ ਜੀਰੀ। ਠੀਕ ਹੈ ਜੀ। ਆ 35 ਵਾਲੀ ਵੀ ਵਿਖਾ ਦਿਓ ਭਾਈ, ਕੋਈ ਇਹ ਨਾ ਕਹਵੇ ਮਲਵੈਣ ਆ ਚਿੱਟੀ। ਲਓ ਭਾਈ, 35 ਵਾਲੀ ਮਾਦੀ ਹੀ ਜੋ ਮੈਲੀਆਂ ਅੱਖਾਂ 'ਚ। ਬਾਕੀ ਭਾਈ ਆ ਥੱਲੇ ਜਿੰਨੇ ਵੀ ਕਬੂਤਰ ਆ ਵੇਖ ਲਓ, ਠੀਕ ਹੈ ਜੀ। ਜੇ ਕਿਸੇ ਨੇ ਛਾਂਟ ਕੇ ਲੈਣੇ ਹੋਣ ਕਬੂਤਰ ਲੈ ਸਕਦੇ ਆ ਭਾਈ। ਆ ਵੇਖ ਲਓ, ਬਹੁਤ ਚੰਗੇ ਕਬੂਤਰ ਹੈਗੇ ਆ। ਇਹ ਆ ਵੀ ਛਾਂਟ ਕੇ 100-50 ਰੁਪਏ ਵੱਧ ਆ, ਬਾਕੀ ਲਾਟ 'ਚ ਚੱਲਦੇ ਰਹਿੰਦੇ ਇਦਾਂ। ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਵੇਖੋ, ਕਈ ਮੇਰੇ ਭਰਾ ਕਹਿੰਦੇ ਕਿਉਂ ਰੇਟ ਘਟ ਗਏ ਕਬੂਤਰਾਂ ਦੇ। ਵੇਖੋ ਭਾਈ, ਰੇਟ ਨਾ ਘਟਣ ਤੇ ਕੀ ਆਉਣਾ। ਵੇਖੋ, ਆਹ ਹੀਰੇ ਵਰਗਾ ਕਬੂਤਰ ਆ। ਆਹ ਵੇਖੋ ਕਬੂਤਰ, ਵੇਖੋ ਕਬੂਤਰ, ਬਹਿਣੀ ਖਲੋਣੀ ਵੇਖੋ ਇਹਦੀ। ਠੀਕ ਆ। ਆਹ ਵੇਖੋ ਜੀ, ਆਹ ਮਾਦੀ ਵੇਖੋ। ਇਹ ਲਓ ਜੀ, ਆਹ ਵੇਖੋ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਆਹ ਇੱਕ ਜਾਨਵਰ ਆ, ਇਹਦੀ ਨਾ ਸਨੈਪ ਮੈਨੂੰ ਗਰੁੱਪ ਦੇ ਵਿੱਚ ਆਈ ਆ ਤੇ ਮੈਨੂੰ ਹੁਣ ਚੇਤਾ ਨਹੀਂ ਆ ਵੀਰ ਕਿਹੜਾ ਵਾ। ਤੇ ਵੀਰ ਜੀ, ਆਹ ਕਬੂਤਰ ਜਿਹੜੇ ਕਿਸੇ ਵੀਰ ਦਾ ਹੋਏਗਾ ਦੱਸ ਦਿਓ ਭਾਈ, ਠੀਕ ਹੈ ਜੀ। ਤੇ ਆਹ ਰੰਗ ਲੱਗੇ ਜੋ ਉੱਤੇ ਕੇਸਰੀ, ਠੀਕ ਹੈ ਜੀ। ਅੰਦਰ ਕੋਈ ਰੰਗ ਨਹੀਂ ਹੈਗੇ ਜੋ, ਠੀਕ ਹੈ ਜਨਾਬ।
ਤੇ ਸਨੈਪ ਮੈਂ ਅਟੈਚ ਕਰ ਦਿਆਂਗਾ ਨਾਲ, ਠੀਕ ਆ। ਇਹ ਆਪਾਂ ਨੂੰ ਕਿਸੇ ਵੀਰ ਨੇ ਕਿਹਾ ਸੀ ਕਬੂਤਰ, ਪਰ ਕਬੂਤਰ ਆਪਾਂ ਨੂੰ ਲੱਭ ਗਿਆ, ਪਰ ਹੈ ਕਿਹੜੇ ਵੀਰ ਦਾ ਉਹ ਨਹੀਂ ਸਾਨੂੰ ਪਤਾ। ਤੇ ਪਾਵਾਂਗੇ ਗਰੁੱਪ 'ਚ, ਜਿਹਦਾ ਹੋਏਗਾ ਦੱਸ ਦਿਓ ਭਾਈ, ਠੀਕ ਹੈ ਜੀ। ਇੱਕ ਇਹ ਜੀ ਕਬੂਤਰ ਹੈਗਾ ਜੋ, ਠੀਕ ਹੈ ਜੀ। ਲਓ ਭਾਈ, ਆਹ ਰੰਗ ਲੱਗਾ ਜੋ। ਲਓ ਭਾਈ, ਆਹ ਰੰਗ ਲੱਗਾ ਜੋ, ਆਹ ਕਬੂਤਰ ਜੋ, ਠੀਕ ਹੈ ਜੀ। ਹਾਂਜੀ ਭਾਈ, ਇਹ ਜਸਟ ਸ਼ੌਂਕ ਹੈਗਾ ਜੋ ਭਾਈ, ਠੀਕ ਹੈ ਜੀ। ਸਿਰਫ ਭਰਾਵਾਂ ਨੂੰ ਸ਼ੌਂਕ ਵਾਸਤੇ। ਇਹ ਐਸ ਪਰ ਨੂੰ ਕੀ ਕਹਿੰਦੇ ਆ, ਕਿਤੇ ਵਿਹਲੇ ਟਾਈਮ ਤੁਹਾਨੂੰ ਬਣਾ ਕੇ ਵੀਡੀਓ ਪਾਵਾਂਗੇ, ਠੀਕ ਹੈ। ਬਰੀਡਿੰਗ ਸੈਟਅਪ ਆ ਭਾਈ ਇਹ ਸਾਰਾ। ਹੈ ਕਿੰਨਾ ਦਾ ਵਾ, ਉਹ ਅਸੀਂ ਨਹੀਂ ਸ਼ੋਅ ਕਰ ਸਕਦੇ, ਮਜਬੂਰੀ ਆ ਸਾਡੀ, ਠੀਕ ਆ। ਆ ਵੇਖ ਲਓ ਭਾਈ, ਬਹੁਤ ਚੰਗੇ ਜਾਨਵਰ ਆ। ਵੇਖ ਲਓ ਭਾਈ, ਮਲਵਈਆਂ ਦੇ ਦੀਵਾਨੇ ਖੁਸ਼ ਹੋ ਜਾਣ ਸਾਰੇ। ਡੱਬੇ ਦਬਾਜ, ਲੱਕੜਨ ਪਕੜਨ ਛੱਕੜਨ, ਕਾਲੇ, ਪੀਲੇ, ਚਿੱਟੇ, ਨੀਲੇ, ਹਰੇ, ਗੁਲਾਬੀ, ਠੀਕ ਹੈ ਜੀ। ਇਹ ਪਰਿੰਦੇ ਜੋ।
ਸਾਡਾ ਗੋਲਡਨ ਨਹੀਂ ਉਡਾਇਆ ਜੀ।